ਵਿੱਚ ਪਹਾੜਾਂ ਬਾਰਿਸ਼ ਹੋਈ, ਪਾਣੀ ਆਇਆ ਏ। ਸਰਸਾ ਨਦੀ ਨੂੰ ਭਰ ਕੇ ਪੂਰਾ ਹੜ੍ਹ ਹੀ ਆਇਆ ਏ। ਸਰਸਾ ਨਦੀ ਨੂੰ ਭਰ ਕੇ ਪੂਰਾ ਹੜ੍ਹ ਹੀ ਆਇਆ ਏ।
ਠਾਠਾਂ ਮਾਰਦਾ ਪਾਣੀ ਕਾਲ ਦਾ ਰੂਪ ਹੀ ਧਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਘੁੱਪ ਹਨੇਰੀ ਰਾਤ ਤੇ ਠਾਠਾਂ ਮਾਰਦਾ ਪਾਣੀ ਏ। ਜ਼ਿੰਦਗੀ ਦੀ ਸੁਲਝਾਰੇ ਜੋ ਦੇ ਉਲਝੀ ਤਾਣੀ ਏ। ਜ਼ਿੰਦਗੀ ਦੀ ਸੁਲਝਾਰੇ ਜੋ ਦੇ ਉਲਝੀ ਤਾਣੀ ਏ।
ਖਾਧੀਆਂ ਸੀ ਜੋ ਕਸਮਾਂ ਜ਼ਾਲਮ ਮਨੋਂ ਵਿਸਾਰ ਗਿਆ। ਜ਼ਾਲਮ ਮਨੋਂ ਵਿਸਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਲੱਖਾਂ ਵੈਰੀ ਮਗਰ ਗੁਰਾਂ ਦੇ ਚੜ੍ਹ ਕੇ ਆਏ ਨੇ। ਅੰਧਾ ਧੁੰਦ ਗੋਲੀਆਂ ਦੇ ਜਨਾਮੀ ਵਰਸਾਏ ਨੇ। ਅੰਧਾ ਧੁੰਦ ਗੋਲੀਆਂ ਦੇ ਜਨਾਮੀ ਬਰਸਾਏ ਨੇ।
ਉਦੇ ਸਿੰਘ ਹੀ ਇਸ ਥਾਂ ਉੱਤੇ ਸੀਸ ਸੀ ਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਮਾਤਾ ਸੁੰਦਰੀ ਸਾਹਿਬ ਕੌਰ ਵੱਲ ਦਿੱਲੀ ਜਾ ਰਹੇ ਨੇ। ਸਾਰਾ ਹੀ ਪਰਿਵਾਰ ਛੱਡ ਕੇ ਸਿਦਕ ਨਿਭਾ ਰਹੇ ਨੇ। ਸਾਰਾ ਹੀ ਪਰਿਵਾਰ ਛੱਡ ਕੇ ਸਿਦਕ ਨਿਭਾ ਰਹੇ ਨੇ।
ਖਾਲਸਾ ਪੰਥ ਦਾ ਬਾਨੀ ਸਾਡੀ ਬਦਲ ਨੂੰ ਹਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਛੋਟੇ ਲਾਲ ਤੇ ਮਾਤਾ ਗੁਜਰੀ ਨਾਲ ਕੀ ਬੀਤੀ ਏ। ਛੋਟੇ ਲਾਲ ਤੇ ਮਾਤਾ ਗੁਜਰੀ ਨਾਲ ਕੀ ਬੀਤੀ ਏ। ਹਾਲ ਦਸਾਂਗੇ ਖੋਲ ਗੰਗੂ ਨੇ ਜੋ ਜੋ ਕੀਤੀ ਏ। ਹਾਲ ਦਸਾਂਗੇ ਖੋਲ ਗੰਗੂ ਨੇ ਜੋ ਜੋ ਕੀਤੀ ਏ।
ਲੂਣ ਹਰਾਮੀ ਬਣ ਕੇ ਗੁੱਝੀ ਛੁਰੀ ਸੀ ਮਾਰ ਗਿਆ। ਗੁੱਝੀ ਛੁਰੀ ਸੀ ਮਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਸੂਰਮਿਆਂ ਨੇ ਇੱਥੇ ਸਿਰ ਧੜ ਦੀ ਲਾਈ ਏ। ਪੰਨੇ ਜੋ ਇਤਿਹਾਸ ਦੇ ਅੱਜ ਤੱਕ ਦੇਣ ਗਵਾਹੀ ਏ। ਪੰਨੇ ਜੋ ਇਤਿਹਾਸ ਦੇ ਅੱਜ ਤੱਕ ਦੇਣ ਗਵਾਹੀ ਏ।
ਕਲਗੀ ਵਾਲਾ ਕੌਮ ਦੀ ਹੱਥੀਂ ਬਦਲ ਨੂੰ ਹਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਗੁਰੂ ਸਾਹਿਬ ਨੇ ਇੱਥੇ ਕੀਤੇ ਪਾਰ ਉਤਾਰੇ ਨੇ। ਬਹੁਤ ਸਾਰੇ ਹੀ ਵੈਰੀ ਮੌਤ ਦੇ ਘਾਟ ਉਤਾਰੇ ਨੇ। ਬਹੁਤ ਸਾਰੇ ਹੀ ਵੈਰੀ ਮੌਤ ਦੇ ਘਾਟ ਉਤਾਰੇ ਨੇ।
ਸਿਦਕ ਦਾ ਬੇੜਾ ਸਦਾ ਜੱਗ ਤੇ ਹੁੰਦਾ ਪਾਰ ਗਿਆ।
ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ।
ਉਹ ਦੋਵੇਂ ਲਾਲ ਤੇ ਛੱਤੀ ਸਿੰਘ ਜੋ ਪਾਰੀ ਹੋ ਗਏ ਨੇ, ਜਬਰ ਜ਼ੁਲਮ ਦੇ ਰਾਹਾਂ ਨੂੰ ਜੋ ਮੱਲ ਖਲੋ ਗਏ ਨੇ, ਜਬਰ ਜ਼ੁਲਮ ਦੇ ਰਾਹਾਂ ਨੂੰ ਜੋ ਮੱਲ ਖਲੋ ਗਏ ਨੇ।
ਮੋਮੀ ਠੱਟੇ ਵਾਲਾ ਲਿਖ ਕੇ ਸੱਚ ਉਚਾਰ ਗਿਆ, ਲਿਖ ਕੇ ਸੱਚ ਉਚਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਸਰਸਾ ਕੰਢੇ ਖੇਰੂੰ ਖੇਰੂੰ ਹੋ ਪਰਿਵਾਰ ਗਿਆ। ਗੁਰੂ ਪਿਆਰੀ।